ਤ੍ਰੇਣਾ ਮਾਜੀ ਕੀ ਕੱਲ ਹੋਇਆ ਜੀ ਮਾਜੀ ਅਸਲ ਤੇਨਾ ਮਤਲਬ ਬੈਂਡ ਦੇ ਵਿੱਚ ਬੱਚੇ ਚੜੇ ਨੇ ਥੋੜੇ ਟਾਈਮ ਬਾਅਦ ਸਾਡੇ ਕੋਲ ਕਾਲ ਆਉਂਦੀ ਆ ਬੈਂਡ ਦਾ ਐਕਸੀਡੈਂਟ ਹੋ ਗਿਆ ਜਦੋਂ ਅਸੀਂ ਆ ਕੇ ਦੇਖਿਆ ਤਾਂ ਇੱਕ ਨਸ਼ੇੜੀ ਬੰਦੇ ਨੇ ਪੂਲੀ ਬੈਂਡ ਨੋਟ ਪਰਿਵਾਰ ਤੇ ਤੇ ਜਦੋਂ ਬੱਚਿਆਂ ਨੇ ਲਾਤ ਦੇ ਕੇ ਬੱਚੇ ਚਲੋ ਅਸੀਂ ਇੱਥੇ ਹਸਪੀਟਲ ਲੈ ਉਹ ਬੱਚੇ ਠੀਕ ਨੇ ਤਕਰੀਬਨ ਉਹ ਬੱਚਿਆਂ ਨੇ ਜਿਹੜੇ ਕੰਮ ਕੀਆ ਨੇ ਆ ਕਿੰਨੇ ਕੰਮ ਜਿਹੜੇ ਇੰਜਰਿਜ਼ ਨੇ ਬੱਚੇ ਤਕਰੀਬਨ 8-10 ਬੈਂਡ ਦੇ ਵਿੱਚ ਕੇਸ ਹੋ ਗਿਆ ਆ ਜੀ 12 ਮੀਟਰ ਛੱਤ ਪਰ ਕਿਸੇ ਬੱਚੇ ਦੇ ਬੀਤੀ ਨੇ ਮੇਰੇ ਬੇਟੇ ਦੇ ਆ ਥੋੜੀ ਨੈਕ ਦੇ ਵਿੱਚ ਆ ਹਾਂ ਦੀ ਪਤਾ ਉਹ ਐਕਸੀਡੈਂਟ ਵਾਦੋਂ ਪਤਾ ਲੱਗਿਆ ਇਥੇ ਕੋਲੇ ਨਾਰਮਲੀ ਸਾਰੇ ਆ ਬਾਕੀ ਬੱਚੇ ਨਾਰਮਲ ਨੇ ਮੇਰੇ ਪੇਰੈਂਟ ਸਾਰਿਆਂ ਨੇ ਪਹੁੰਚੀ ਹੋਈ ਆ ਭਾਜੀ ਜਿਹੜੀ ਕਾਰ ਨੇ ਐਕਸੀਡੈਂਟ ਕਰਿਆ ਉਹਨੂੰ ਪੜਦੇ ਆ ਕਿ ਹਾਂਜੀ ਉਹ ਕਾਰ ਮੁੱਕ ਗਈ ਉਹ ਵੀ ਨੁਕਸਾਨੀ ਗਈ ਜਿਹੜਾ ਡਰਾਈਵਰ ਆ ਉਹ ਨਾ ਨਸ਼ੇ ਤੇ ਨਜ਼ਰਤੋਂ ਸਭ ਇਹ ਤਾਂ ਪੱਛ ਵੀ ਨਹੀਂ ਹੋ ਰਿਹਾ ਮੈਂ ਤਾਂ ਬਹੁਤ ਚਰਗ ਕੀਤਾ ਹਾਂ ਹਾਂ ਕੱਟ ਜੂ ਲੱਗਦਾ ਵੀ ਕਾਰ ਵਾਲੇ ਦੀ ਜਿਆਦਾ ਇੰਨੀ ਕਾਰ ਵਾਲਿਆਂ ਦਾ ਸ਼ਰੇਮ ਸਾਰੀ ਪਬਲਿਕ ਨੇ ਵੀ ਦੇਖੀ ਆ ਪ੍ਰਸ਼ਾਸਨਿਕ ਅੰਤਲਾ ਮੁੱਕ ਤੇ ਕੌਂਸਲ ਹਾਂਜੀ ਆ ਪ੍ਰਸ਼ਾਸਨ ਨੂੰ ਪਹੁੰਚ ਗਏ ਹਾਂ ਪੰਪ पब्लिक ने ਬੜੀਆ ਸਾਥਤਾ ਜੋ ਰਾਗ ਗੀਤ ਤੇ ਉਹਨਾਂ ਨੇ ਵੀ ਹਰ ਕਿਸੇ ਬੱਚੇ ਨੂੰ ਕੇਅਰ ਕੀਤੀ ਆ ਹਾਂ ਜੀ ਸਕੂਲ ਦਾ ਪ੍ਰਾਧਨ ਸਾਰਾ ਮੌਕੇ ਤੇ ਹਾਜ਼ਰ ਆ ਨਾਲ ਦੇ ਨਾਲ ਪਹੁੰਚ ਗਏ ਦੂਜਾ ਮਿੰਟਾਂ ਵਿੱਚ ਜਿਉਂ ਹੀ ਆਬਲਮ ਹੋਈ ਹੈ ਹਾਂ सारे ਸੱਤ ਨਾਮਾ ਜੀ ਪ੍ਰਕਾਸ਼ ਵਰਤਾ ਸਰ ਜੀ تین ਮੰਗਾਂ ਦੇ ਲਈ ਸਭ ਠੀਕ ਠਾਕ ਹੈ ਫਿਰ ਉਹਨਾਂ ਨੂੰ ਫਸਟ ਏਡ ਦੇ ਕੇ ਫਸਟ ਏਡ ਦੇ ਕੇ ਭੇਜਿਆ ਜੀ ਕਈ ਬੱਚੇ ਆਪਣੇ ਫਾਦਰ ਮਦਰ ਨਾਲ ਖੜੇ ਗਏ ਨੇ ਕਿਛ ਨਹੀਂ ਮੋਸਟਲੀ ਸਭ ਠੀਕ ਹੈ ਜੀ ਕੋਈ ਐਸੀ ਕਰਨ ਵਾਲੀ ਕੋਈ ਗੱਲ ਨਹੀਂ ਅੱਜ ਮੇਰਾ ਨਾਮ ਏ ਐਸ ਐ ਜਸਵਿੰਦਰ ਸਿੰਘ ਐਸ ਐਸ ਐਫ ਸੜਕ ਸੁਰੱਖਿਆ ਫੋਰਸ ਦੇ ਅਸੀਂ ਕਰਮਚਾਰੀ ਆ ਜੀ ਕੀ ਗੱਲ ਹੋਈ ਹੈ ਜੀ ਇਹ ਗੱਲ ਹੋਈ ਕਿ ਸਵੇਰ ਦਾ ਟਾਈਮ ਸੀ ਜੋ ਇਹਨਾਂ ਦਾ ਸਕੂਲ ਟਾਈਮ ਦੇ ਬੱਚੇ ਨੂੰ ਲੈ ਕੇ ਆ ਰਹੇ ਸੀ ਬੈਨ ਜਿਹੜੀ ਆ ਬਾਬਾ ਸਕੂਲ ਦੀ ਹੈ ਕਿ ਕਾਰ ਵੈਲਿਊਜ਼ ਦੀ ਬੈਂਚੀਗੀ ਇਹਦੇ ਵਿੱਚ ਕਰੀਬ 10 ਕ ਬੱਚੇ ਸੀਗੇ ਜੋ ਕਿ ਜੋ ਇਹਨਾਂ ਜੋ ਕਿ ਇਹਨਾਂ ਐਕਸੀਡੈਂਟ ਕਰਕੇ ਗਿਆ ਉਹ ਉਹ ਬੰਦੇ ਦੀ दारू ਕੀਤੀ ਹੋਈ ਸੀ दारू ਪੀਣ ਦੇ ਬਾਬ ਜੀ ਤੋਂ ਉਲਟਾ ਸਗੋ ਇਹ ਡਰਾਈਵਰ ਨਾਲ ਵੀ ਮਾੜੀ ਮੱਠੀ ਨੇ ਹੱਥੋਪਾਈ ਕੀਤੀ ਗਲਤ ਬੋਲਿਆ ਤੇ ਇਹਨੇ ਗੱਡੀ ਪਲਟਾ ਸੀ ਸ਼ੁਕਰ ਹੈ ਪ੍ਰਮਾਤਮਾ ਦਾ ਵੀ ਬੱਚਿਆਂ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਨਾਰਮਲ ਸੱਟਾਂ ਲੱਗੀਆਂ ਨੇ ਨਾਲ ਹੀ ਇੱਕ ਇਧਰੋਂ ਸਾਡੇ ਆਉਣ ਤੋਂ ਪਹਿਲਾਂ ਇਹ ਤਾਂ ਗੁਰੂ ਘਰ ਦੀ ਬੱਸ ਸੀਗੀ ਜੋ ਕਿ ਪਬਲਿਕ ਦੀ ਹੈਲਪ ਨਾਲ ਉਹਨਾਂ ਨੂੰ ਸਹੀ ਸਲਾਮਤ ਹਸਪਤਾਲ ਪਹੁੰਚਾਤਾ ਕਿੰਨੇ ਕ ਬੱਚੇ ਸੀ ਬੱਚੇ ਤਕਰੀਬ ਹੈਗੇ ਸੀ 10 ਕ ਬੱਚੇ ਸੀਗੇ 6-7 ਬੱਚੇ ਬੱਚੇ ਕਿੱਧਰੋਂ ਆ ਰਹੇ ਸੀ ਤੇ ਕਿੱਧਰੋਂ ਗੱਡੀ ਜਾ ਬੱਚੇ ਆਮ ਪਿੰਡਾਂ ਦੇ ਵਿੱਚੋਂ ਜਾਂ ਸ਼ਹਿਰ ਤੋਂ ਭਾਨੀਗੜ ਤੋਂ ਲੈ ਕੇ ਸਕੂਲ 'ਚ ਜਾ ਰਹੇ ਸੀ ਜੀ ਲੈ ਕੇ ਹਾਂ ਜਿਹੜੀ ਗੱਡੀ ਸੀ ਉਹ ਕਿੱਧਰੋਂ ਆ ਰਹੀ ਸੀ ਇਹ ਇਧਰੋਂ ਆਪਣੇ ਭਾਨੀਗੜ ਸਾਈਡ ਤੋਂ ਨਹੀਂ ਤਕਰੀਬਨ ਉਹ ਬੰਦੇ ਜਿਹੜਾ ਮੁੱਲ ਚ ਫੜ ਲਿਆਗੇ ਜੀ ਹਾਂਜੀ ਹਾਂ ਉਹ ਮੌਕੇ ਤੇ ਫੜ ਲਿਆ ਫੜਿਆਵ ਨੂੰ ਨਾਲ ਹੀ ਥਾਣਾ ਭਾ ਨਿਕਲਦੇ ਮੁਲਾਜ਼ਮ ਆਗੇ ਸੀ ਉਹਨਾਂ ਦੇ ਹਵਾਲੇ ਕਰਤਾ ਤੇ ਤਕਰੀਬਨ 5 ਬਚਾਰੇ ਬਚਾਰੇ ਨਹੀਂ ਨਹੀਂ ਕੋਈ ਮੇਜਰ ਨੁਕਸਾਨ ਨਹੀਂ ਗੱਡੀ ਮੰਨ ਲਓ ਪੂਰੀ ਡੈਮੇਜ ਹੋ ਗਈ ਗੱਡੀ ਦਾ ਨੁਕਸਾਨ ਹੋ ਗਿਆ ਜਿਹੜੀ ਸਕੂਲ ਵੈਨ ਸੀ ਬਾਕੀ ਮੇਰੇ ਨਾਲ ਜਿਹੜਾ ਮੁੰਡਾ ਡਰਾਈਵਰ ਸਾਨੂੰ ਕਿੰਨੇ ਚਿਰ ਬਾਅਦ ਘਟਨਾ ਦਾ ਪਤਾ ਲੱਗਾ ਸਾਨੂੰ ਮੰਨ ਲਓ ਕਰੀਬ 15 ਮਿੰਟ 10 ਮਿੰਟ ਬਾਅਦ ਪਤਾ ਲੱਗਿਆ ਸੀ ਅਸੀਂ ਨਾਲ ਦੀ ਨਾਲ ਹੀ ਇੱਥੇ 5 4 ਮਿੰਟ ਚ ਪਹੁੰਚ ਗਏ ਮੈਡੀਕਲ ਸੂਰਤ ਦੇ ਮੈਂ ਮੈਡੀਕਲ ਸੂਰਤ ਦਿੱਤੀ ਸੀ